ਜ਼ਿਆਦਾਤਰ ਜਿਹੜਾ ਪੰਜਾਬ ਦੇ ਵਿੱਚ ਜਾਂ ਤੁਹਾਡਾ ਜਿਹੜਾ ਜ਼ਿਆਦਾਤਰ ਗੀਤ ਬਣਿਆ, ਜਿਹੜਾ ਪੰਜਾਬ ਦੇ ਜਿਹੜੇ ਧੁੰਨ ਪਾਈ ਆ ਗੀਤ ਨੇ, ਉਹ ਕਿਹੜਾ ਗੀਤ ਸੀ ਜਿਹੜਾ ਛਿੰਦਰ ਨਥਾਣੇ ਵਾਲਾ ਦਾ ਨਾਮ ਬਣਾਇਆ ਜਿਹੜੇ ਗੀਤ ਨੇ?
ਮੁੰਡਾ ਲਾਇਨਮੈਨ ਲੱਗਾ। ਪੰਜਾਬ ਦਾ ਕੋਈ ਵੀ ਕਲਾਕਾਰ ਨਹੀਂ ਜਿਹਨੇ ਨਹੀਂ ਗਾਇਆ ਹੋਵੇ, ਹਰੇਕ ਕਲਾਕਾਰ ਨੇ ਗਾਇਆ ਇਸਨੂੰ।
ਅੱਛਾ, ਇਹ ਲਾਇਨਮੈਨ ਮੈਨੂੰ ਇਦਾਂ ਮਹਿਸੂਸ ਜਿਹਾ ਹੋਇਆ ਜਿਵੇਂ ਤੁਹਾਡੀ ਆਪਣੀ ਕਹਾਣੀ ਜੀ ਹੁੰਦੀ ਹੈ ਨਾ, ਹੰਢਾਈ ਜਿਹੀ ਗੱਲਬਾਤ ਹੁੰਦੀ ਲਾਈਨ। ਇਹ ਕਿਵੇਂ ਟਾਈਟਲ ਤੇ ਕਿਵੇਂ ਆਈਡੀਆ ਮੁੰਡਾ ਲਾਇਨਮੈਨ ਲੱਗਿਆ?
ਜਦੋਂ ਮੈਂ ਲਾਇਨਮੈਨ ਬਣਿਆ ਜੀ, ਮੇਰੇ ਦਿਮਾਗ 'ਚ ਗੱਲ ਆਈ ਵੀ ਆਪਣੇ ਘਰ ਦੀ ਸਟੋਰੀ ਲਿਖੀਏ ਕੋਈ। ਹਾਂਜੀ। ਉਹ ਫਿਰ ਮੈਂ ਮੁੰਡਾ ਲਾਇਨਮੈਨ ਗੀਤ ਲਿਖਿਆ। ਮੇਰੇ ਚਾਚੇ ਦਾ ਮੁੰਡਾ ਪੁਲਿਸ ਸੀਗਾ। ਹਾਂਜੀ। ਮੇਰੀ ਮਾਸੀ ਦਾ ਮੁੰਡਾ ਮਿੰਨੀ ਬੱਸ ਚਲਾਉਂਦਾ ਸੀ। ਅੱਛਾ। ਉਹੀ ਕੁਛ ਲਿਖਿਆ ਮੈਂ ਸਾਰਾ ਕੁਛ।
ਜਾਣੀ ਇੱਕ ਪਰਿਵਾਰਕ ਗੱਲਬਾਤ ਹੀ ਹੈ।
ਹਾਂ, ਤੇ ਸਾਡੇ ਪਰਿਵਾਰ ਦੀ ਗੱਲਬਾਤ ਹੀ ਆ।
ਤੁਸੀਂ ਮਹਿਸੂਸ ਨਹੀਂ ਕਰ ਰਹੇ ਵੀ ਇੰਨੀ ਮਿਹਨਤ ਕਰਕੇ ਗੀਤ ਲਿਖਣਾ, ਤੁਹਾਨੂੰ ਮਿਹਨਤ ਮਿਲਣੀ ਚਾਹੀਦੀ ਹੈ?
ਮਹਿਸੂਸ ਤਾਂ ਕਰਦੇ ਆ, ਪਰ ਦਿੰਦੇ ਪਤਾ ਨਹੀਂ ਕਿਉਂ ਨਹੀਂ ਦਿੰਦੇ। ਚੜ੍ਹਾਈ ਤਾਂ ਸਾਡੇ ਗੀਤਾਂ ਨਾਲ ਹੀ ਹੁੰਦੀ ਉਹਨਾਂ ਦੀ। ਹਾਂਜੀ। ਉਹਨਾਂ ਨੂੰ ਆਪ ਨੂੰ ਚਾਹੀਦਾ ਵੀ ਕੁਛ ਨਾ ਕੁਛ ਦੇਈਏ ਗੀਤਕਾਰ।
ਕੀ ਤੁਸੀਂ ਕਦੇ ਕਿਸੇ ਤੋਂ ਪੈਸੇ ਤੁਹਾਨੂੰ ਦਿੱਤੇ ਆ ਜਾਂ ਲਏ ਆ, ਦਿੱਤੇ ਆ ਕਿਸੇ ਨੇ ਤੁਹਾਡੇ ਮਿਹਨਤਾਨਾ?
ਨਾ ਮੈਂ ਕਿਸੇ ਤੋਂ ਮੰਗੇ ਤੇ ਨਾ ਮੈਂ ਕਿਸੇ ਤੋਂ ਲਏ ਆ, ਨਾ ਤਾਂ ਕਿਸੇ ਨੂੰ ਦਿੱਤੇ ਆ ਰਿਕਾਰਡ ਕਰਾਉਣ ਦੇ।
ਤੁਹਾਨੂੰ ਕਿਸੇ ਨੇ ਦਿੱਤੇ ਨਹੀਂ?
ਨਾ।
ਤੇ ਜਿਵੇਂ ਤੁਹਾਡਾ ਐਡਾ ਵੱਡਾ ਨਾਮ ਬਣਿਆ ਹੋਇਆ, ਤੁਹਾਨੂੰ ਮਿਹਨਤਾਨਾ ਤਾਂ ਚਾਹੀਦਾ ਲੋਕ।
ਨਹੀਂ, ਮੈਂ ਦਿੱਤੇ ਤਾਂ ਕਿਸੇ ਨੂੰ ਹੋਰ ਸੀਗੇ। ਹਾਂਜੀ। ਉਹ ਤੋਂ ਲੈ ਕੇ ਜਾ ਕੇ ਉਹਨੇ ਸੰਗੋ ਵਾਲੇ ਦਾ ਨਾਮ ਪਾਇਆ।
ਕਿਹਦਾ ਨਾਮ ਪਾਇਆ ਜੀ?
ਸੰਗੋ ਵਾਲੀਏ ਦਾ।
ਸੰਗੋ ਵਾਲੀਆ ਮਿਰਜ਼ਾ?
ਹਾਂ, ਮਿਰਜ਼ਾ ਸੰਗੋ ਵਾਲੀਏ ਦਾ ਨਾਮ ਪਾਇਆ ਸੀ। ਗੀਤ ਮੇਰੇ ਹਿੱਟ ਸੀ ਉਹ ਵੀ।
ਉਹ ਕਿਹੜੇ ਗੀਤ ਸੀ, ਕਿਹੜੇ ਕਲਾਕਾਰ ਨੇ ਗਾਇਆ?
ਸੁੱਖ ਲੱਗਿਆ ਪੰਜ ਮੱਸਿਆ।
ਉਹਨਾਂ ਨੇ ਕੋਈ ਚੋਰੀ ਕਰਕੇ ਆਪਦਾ ਗੀਤ ਕੋਈ ਗਾਤਾ, ਇਦਾਂ ਤੁਹਾਡੇ ਨਾਲ ਕੋਈ ਹਾਦਸਾ ਵਾਪਰਿਆ?
ਬਹੁਤ ਵਾਪਰਿਆ।
ਬਹੁਤ ਵਾਪਰਿਆ?
ਬਹੁਤ ਜ਼ਿਆਦਾ।
ਕਿਹੜਾ ਗੀਤ ਸੀ?
ਉਸ ਤੋਂ ਬਾਅਦ ਰਾਵਣਾ ਮੇਰੇ ਕੋਲ ਗੀਤ ਲੈਣ ਆਇਆ। ਹਾਂਜੀ। ਉਸ ਤੋਂ ਬਾਅਦ ਮੈਂ ਗੀਤ ਨਹੀਂ ਦਿੱਤਾ ਉਹਨੂੰ, ਮੈਂ ਕਿਹਾ ਮੇਰਾ ਗੀਤ ਕਿਉਂ ਉਹ ਕੀਤਾ ਤੂੰ?
ਹਾਂਜੀ, ਤੁਸੀਂ ਦੇਖ ਰਹੇ ਹੋ ਫਿਕਰਮੰਦ ਮੀਡੀਆ ਦਾ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ। ਸੋ ਜ਼ਿੰਦਗੀ ਤੇ ਗੱਲਾਂ ਦੇ ਵਿੱਚ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ ਐਨਜੀਓ। ਸੋ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ ਦੇ ਵਿੱਚ ਅਸੀਂ ਅਕਸਰ ਹੀ ਤੁਹਾਡੇ ਕੋਈ ਪ੍ਰਸਿੱਧ ਮਹਾਨ ਸ਼ਖਸੀਅਤ ਨੂੰ ਸਨਮੁਖ ਕਰਦੇ ਰਹਿੰਦੇ, ਰੂਬਰੂ ਕਰਦੇ ਰਹਿੰਦੇ ਹਾਂ। ਸੋ ਜ਼ਿੰਦਗੀ ਤੇ ਗੱਲਾਂ ਪ੍ਰੋਗਰਾਮ ਦਾ ਆਗਾਜ਼ ਆ ਜਿਹੜਾ ਸ਼ੁਰੂ ਕਰਨ ਜਾ ਰਹੇ ਹਾਂ। ਸੋ ਅੱਜ ਦੇ ਜ਼ਿੰਦਗੀ ਤੇ ਗੱਲਾਂ ਪ੍ਰੋਗਰਾਮ ਦੇ ਵਿੱਚ ਬਹੁਤ ਹੀ ਪ੍ਰਸਿੱਧ ਗੀਤਕਾਰ, ਜਿਨ੍ਹਾਂ ਦਾ ਪੰਜਾਬ ਦੇ ਮੇਲਿਆਂ ਦੀ ਬਣਿਆ ਗੀਤ ਸੌਂਗ ਮੁੰਡਾ ਲਾਇਨਮੈਨ ਲੱਗਿਆ। ਸੋ ਸਾਡੇ ਦਰਮਿਆਨ ਨੇ ਉਸ ਗੀਤ ਦੇ ਰਚੇਤਾ ਬਲਕਾਰ ਸਿੱਧੂ ਨੇ ਇੱਕ ਗੀਤ ਗਾਇਆ ਸੀ ਮੁੰਡਾ ਲਾਇਨਮੈਨ ਲੱਗਾ, ਗੀਤ ਦੇ ਰਚੇਤਾ ਪ੍ਰਸਿੱਧ ਗੀਤਕਾਰ ਛਿੰਦਰ ਨਥਾਣੇ ਵਾਲਾ। ਸੋ ਗੱਲਬਾਤ ਕਰ ਰਹੇ ਛਿੰਦਰ ਨਥਾਣੇ ਵਾਲਾ ਨਾਲ ਜੀ। ਹਾਂਜੀ ਸਾਹਿਬ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਫਿਕਰਮੰਦ ਮੀਡੀਆ 'ਚ ਕੋਟਨ ਕੋਟ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ 'ਚੋਂ ਸਾਨੂੰ ਸਮਾਂ ਦਿੱਤਾ ਜੀ।
ਧੰਨਵਾਦ ਤੁਹਾਡਾ ਵੀ ਬਹੁਤ ਵਧੀਆ, ਜੀ ਆਇਆਂ ਨੂੰ, ਜਿਨ੍ਹਾਂ ਨੇ ਮੇਰੇ ਛੋਟੇ ਜਿਹੇ ਨਿਮਾਣੇ ਜਿਹੇ ਗੀਤਕਾਰ ਨੂੰ ਬਹੁਤ ਮਾਣ ਬਖਸ਼ਿਆ। ਠੀਕ ਹੈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਮੈਂ ਟਾਈਮ ਕੱਢ ਕੇ ਮੇਰੀ ਇੰਟਰਵਿਊ ਕਰਨ ਆਏ ਆ।
ਅੱਛਾ ਸਰ, ਜੇ ਆਪਾਂ ਜ਼ਿੰਦਗੀ ਤੇ ਗੱਲਾਂ ਪ੍ਰੋਗਰਾਮ ਦਾ ਆਗਾਜ਼ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਪਹਿਲਾ ਸਵਾਲ ਇਹ ਹੈ ਕਿ ਜਿਹੜਾ ਤੁਹਾਡਾ ਬਚਪਨ ਹੈ ਜੀ, ਕੀਮਤੀ ਰੁਝੇਵਿਆਂ ਦੇ ਵਿੱਚੋਂ ਪੜ੍ਹਾਈ ਲਿਖਾਈ ਜਾਂ ਕਰੀਏ ਆਪਾਂ ਜਾਂ ਕੋਈ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਸਟਰਗਲ, ਕਿੰਨਾ ਕੁ ਸੰਘਰਸ਼ ਕੀਤਾ। ਪਰ ਜੇ ਆਪਾਂ ਤੁਹਾਡੇ ਜ਼ਿੰਦਗੀ ਦੇ ਕਾਰੋਬਾਰ ਕੰਮਾਂ ਦੀ ਗੱਲ ਕਰੀਏ, ਬਚਪਨ ਦੀ ਗੱਲ ਕਰੀਏ, ਕਿੰਨੀ ਪੜ੍ਹਾਈ ਲਿਖਾਈ ਕੀਤੀ?
ਮੈਂ ਇੱਥੋਂ ਦਾ ਜਨਮ, ਮੇਰਾ ਜਨਮ ਇੱਥੋਂ ਦਾ ਹੀ ਹੈ, ਨਥਾਣਾ ਪਿੰਡ ਦਾ ਹੀ। ਇੱਥੇ ਹਾਇਰ ਸੈਕੰਡਰੀ ਸਕੂਲ ਵਿੱਚ ਮੈਂ ਪੜ੍ਹਾਈ ਕੀਤੀ। 10ਵੀਂ ਪਾਸ ਕਰਕੇ ਮੈਂ ਬਿਜਲੀ ਬੋਰਡ 'ਚ ਭਰਤੀ ਹੋ ਗਿਆ। ਹਾਂਜੀ। ਉਸ ਤੋਂ ਬਾਅਦ ਬਹੁਤ ਸੰਘਰਸ਼ ਕੀਤਾ, ਸਾਈਕਲ 'ਤੇ ਜਾਣਾ, ਸਾਈਕਲ 'ਤੇ ਆਉਣਾ। ਉਸ ਤੋਂ ਬਾਅਦ ਮੈਂ ਤਰੱਕੀ ਕਰਕੇ ਏਐਲਐਮ ਬਣ ਗਿਆ। ਜੀ। ਸਹਾਇਕ ਲਾਈਨਮੈਨ।
ਜੀ। ਤੇ ਅੱਛਾ ਸਰ, ਪੜ੍ਹਾਈ ਜਿਹੜੀ ਤੁਸੀਂ ਇੱਥੇ ਕਾਲਜ ਕੂਲਜ ਤੇ ਗਏ, ਅੱਗੇ ਗਏ ਜਾਂ ਤੁਸੀਂ ਪੜ੍ਹਨ ਸਾਰ 10ਵੀਂ ਕਰਕੇ ਜਾਂ ਪਲੱਸ 2 ਕਰਕੇ ਤੁਹਾਨੂੰ ਬਿਜਲੀ ਬੋਰਡ 'ਚ ਨੌਕਰੀ ਮਿਲ ਗਈ ਸੀ?
ਨਹੀਂ, ਮੈਂ ਮੈਟ੍ਰਿਕ ਕਰਕੇ ਹੀ ਬਹੁਤ ਨੌਕਰੀ ਤੇ ਲੱਗ ਗਿਆ ਸੀ।
ਅੱਛਾ, ਜੇ ਬਚਪਨ ਦੇ ਪੜ੍ਹਾਈ ਦੀ ਗੱਲ ਕਰੀਏ, ਇਸ ਤੋਂ ਪਹਿਲਾਂ ਨਾ, ਅੱਜ ਤਾਂ ਜਿਹੜੇ ਸਾਡੇ ਨਿਊ ਜਨਰੇਸ਼ਨ ਹੈ ਨਾ, ਬਹੁਤ ਜ਼ਿਆਦਾ ਸਹੂਲਤਾਂ ਨੂੰ, ਪੜ੍ਹਨ ਵਾਸਤੇ ਵੀ ਲਾਈਟ ਆ ਗਈ ਹੈ, ਹਨਾ? ਹਾਂਜੀ। ਤੇ ਜਾਣ ਆਉਣ ਵਾਸਤੇ, ਸਕੂਲ ਕਾਲਜ ਜਾਣ ਵਾਸਤੇ ਬੱਸਾਂ ਆ ਗਈਆਂ, ਕਾਰਾਂ ਆ ਗਈਆਂ, ਮੋਟਰਸਾਈਕਲ ਆ ਗਏ, ਸਕੂਟਰ ਆ ਗਏ, ਹਨਾ? ਇਸ ਤੋਂ ਇਲਾਵਾ ਜੇ ਪੈਸੇ ਦੀ ਗੱਲ ਕਰੀਏ, ਪੈਸਾ ਵੀ ਯਾਨੀ ਕਿ ਵੀ ਲੋੜੀਂਦਾ ਬੱਚਿਆਂ ਨੂੰ ਮਿਲ ਜਾਂਦਾ ਹੈ। ਜੇ ਪੜ੍ਹਾਈ ਦੀ ਗੱਲ ਕਰੀਏ, ਤੁਸੀਂ ਜਿਹੜੇ ਹਿਸਾਬ ਦੇ ਨਾਲ ਲਾਈਨਮੈਨ ਲੱਗੇ ਹੋ ਤਾਂ ਤੁਹਾਡਾ ਗੀਤ ਵੀ ਬਹੁਤ ਮਸ਼ਹੂਰ ਹੋਇਆ, ਮੁੰਡਾ ਲਾਈਨਮੈਨ ਲੱਗਿਆ। ਤੇ ਉਹ ਬਚਪਨ ਦੀ ਆਪਾਂ ਗੱਲ ਕਰੀਏ ਵੀ ਬਚਪਨ ਜਿਹੜਾ ਤੇ ਪੜ੍ਹਾਈ ਲਿਖਾਈ ਵਾਲਾ ਕਿਵੇਂ ਗੁਜ਼ਰਿਆ?
ਪੜ੍ਹਾਈ ਲਿਖਾਈ ਤਾਂ ਮੈਂ ਇੱਥੇ ਸਕੂਲ 'ਚ ਹੀ ਪੜ੍ਹਦਾ, ਸਰਕਾਰੀ ਸਕੂਲ 'ਚ ਹੀ ਪੜ੍ਹਿਆ। ਹਾਂਜੀ। ਸਕੂਲ 'ਚ ਪੜ੍ਹਨ ਤੋਂ ਬਾਅਦ ਮੈਂ 8ਵੀਂ ਪਾਸ ਕੀਤੀ ਜਦੋਂ, ਉਦੋਂ ਮੈਂ ਛੋਟੀਆਂ ਛੋਟੀਆਂ ਕਵਿਤਾਵਾਂ ਲਿਖਣ ਲੱਗ ਗਿਆ। ਹਾਂਜੀ। ਉਸ ਤੋਂ ਬਾਅਦ ਮੇਰੇ ਡੈਡੀ ਸੀਗੇ ਮਿਲਟਰੀ 'ਚ। ਹਾਂਜੀ। ਉਹਨਾਂ ਦਾ ਸਾਥ ਸੀਗਾ ਮੈਨੂੰ ਥੋੜ੍ਹਾ ਜਿਹਾ। ਉਹ ਤਾਂ ਸੰਘਰਸ਼ ਤਾਂ ਬਹੁਤ ਕੀਤਾ ਮੈਂ ਪੜ੍ਹਨ ਵਾਸਤੇ। ਹਾਂਜੀ। ਗਰੀਬੀ ਬਹੁਤ ਦੇਖੀ। ਹਾਂਜੀ। ਉਸ ਤੋਂ ਬਾਅਦ ਫਿਰ ਮੈਂ ਜਾ ਕੇ ਨੌਕਰੀ ਲੱਗ ਗਿਆ। ਨੌਕਰੀ ਤੋਂ ਬਾਅਦ ਮੈਂ ਸਹਾਇਕ ਲਾਈਨਮੈਨ ਬਣ ਗਿਆ। ਸਹਾਇਕ ਲਾਈਨਮੈਨ ਤੋਂ ਲਾਈਨਮੈਨ ਬਣ ਗਿਆ। ਉਦੋਂ ਮੈਂ ਬਾਅਦ 'ਚ ਮੈਂ ਗੀਤ ਲਿਖਣ ਲੱਗਿਆ।
ਕਿਹੜੇ ਕਿਹੜੇ ਜ਼ਿੰਦਗੀ ਦੇ ਪੜਾਅ, ਜਿਹੜੇ ਕਸ਼ਟ ਪੜਾਅ ਜਿਹੜੇ ਤੁਸੀਂ ਬਚਪਨ ਦੇ ਵਿੱਚ ਪੜ੍ਹਾਈ ਦੌਰਾਨ ਜਾਂ ਬਚਪਨ ਦੇ ਵਿੱਚ ਗੁਜ਼ਾਰੇ?
ਪੜਾਅ ਤਾਂ ਬਹੁਤ ਆਏ।
ਕਿਸ ਤਰ੍ਹਾਂ ਦੇ ਪੜਾਅ ਆਏ ਸਰ?
ਉਹ ਮੇਰੇ ਡੈਡੀ ਕਹਿੰਦਾ ਵੀ, ਮੇਰੀ ਮਾਂ ਨੂੰ ਕਹਿੰਦਾ ਵੀ ਤੇਰਾ ਮੁੰਡਾ ਗੀਤ ਲਿਖਣ ਲੱਗ ਗਿਆ। ਅੱਛਾ ਜੀ। ਉਹ ਕਹਿੰਦੀ ਗੀਤ ਹੀ ਲਿਖਿਆ, ਕੋਈ ਖੁਸਰਿਆਂ ਨਾਲ ਤਾਂ ਨਹੀਂ ਰਲਿਆ। ਹਾਂਜੀ। ਚੰਗੇ ਕੰਮ 'ਚ ਹੀ ਪਿਆ ਕਿਸੇ 'ਚ, ਮਾੜੇ 'ਚ ਤਾਂ ਨਹੀਂ।
ਅੱਛਾ, ਇਹ ਗੀਤ ਲਿਖਣ ਦਾ ਤੁਸੀਂ ਗਾ ਵੀ ਲੈਂਦੇ ਹੋ ਕਿ ਲਿਖਦੇ ਹੋ?
ਨਹੀਂ, ਮੈਂ ਲਿਖਦਾ ਹੀ ਹਾਂ, ਗਾਇਆ ਨਹੀਂ।
ਅੱਛਾ, ਪਹਿਲਾ ਗੀਤ ਕਦੋਂ ਲਿਖਿਆ, ਕਿਹੜਾ ਗੀਤ ਸੀ, ਗੀਤ ਲਿਖਣ ਦਾ ਸ਼ੌਂਕ ਕਿਵੇਂ ਪਿਆ ਹੈ?
8ਵੀਂ ਤੋਂ ਬਾਅਦ ਮੈਂ ਕਵਿਤਾਵਾਂ ਲਿਖਦਾ ਲਿਖਦਾ ਹੌਲੀ ਹੌਲੀ ਗੀਤਕਾਰੀ 'ਚ ਪੈ ਗਿਆ। ਹਾਂਜੀ। ਸਭ ਤੋਂ ਪਹਿਲਾ ਗੀਤ ਮੈਂ ਲਿਖਿਆ ਸੁਣੀ ਵੇ ਸ਼ੌਕੀਨਾ। ਜੀ। ਜਿਹੜਾ ਕਿ ਚਾਰ ਗੀਤ ਮੇਰੇ ਸੀ ਉਸ ਕੈਸਟ 'ਚ, ਚਾਰ ਪਾਲ ਜੇਠੂਕੇ ਵਾਲੇ ਦੇ ਸੀਗੇ।
ਜੀ। ਤੇ ਇਹ ਕਿੰਨੇ ਸੰਨ ਦੀ ਗੱਲ ਹੈ ਸਰ?
ਇਹ 78 ਕੁ ਦੀ ਗੱਲ ਹੈ।
ਤੇ ਕਿਹੜੇ ਕਲਾਕਾਰਾਂ ਦੇ ਉਦੋਂ ਗੀਤ ਸੀ ਇਹ?
ਉਹ ਨਿਰਭੈ ਗਿੱਲ ਨੇ ਤੇ ਗੁਰਵਿੰਦਰ ਸਿੱਧੂ ਨੇ, ਜਿਹੜੀ ਕਿ ਬਲਵੀਰ ਚੋਟੀਆਂ ਦੇ ਘਰ ਵਾਲੀ ਸੀ ਬਾਅਦ 'ਚ। ਅੱਛਾ। ਸਭ ਤੋਂ ਕੈਸਟ ਮੇਰੀ ਪਹਿਲਾਂ ਉਹਨਾਂ ਨੇ ਕਰਾਈ।
ਅੱਛਾ, ਅੱਛਾ, ਅੱਛਾ। ਤੇ ਉਹ ਡਿਊਟ ਸੀਗੇ ਜਾਂ ਦੁਗਾਣੇ ਸੀਗੇ ਜਾਂ ਸੋਲੋ ਗੀਤ ਸੀਗੇ?
ਡਿਊਟ ਸੀਗੇ।
ਡਿਊਟ ਸੀਗੇ। ਕਿਵੇਂ ਹੁੰਗਾਰਾ ਮਿਲਿਆ ਉਹਨਾਂ ਨੂੰ?
ਬਹੁਤ ਵਧੀਆ ਮਿਲਿਆ ਸੀ।
ਉਸ ਤੋਂ ਬਾਅਦ ਫਿਰ ਕਿਹੜੇ ਕਿਹੜੇ ਗੀਤ ਮਾਰਕੀਟ 'ਚ ਆਏ ਤੁਹਾਡੇ?
ਉਸ ਤੋਂ ਬਾਅਦ ਮੇਰੀ ਕੈਸਟ ਆਈ ਮਿੱਠੀ ਲੱਗੇ ਮਿਸਰੀ ਤੋਂ, ਉਹ ਵੀ ਨਿਰਭੈ ਗਿੱਲ ਨੇ ਗਾਈ ਸੀ। ਜੀ। ਉਸ ਤੋਂ ਬਾਅਦ ਆਈ ਹਾਕਮ ਬਖਤ ਦਾ ਚੇਲਾ ਮੁੰਡਾ ਨਜ਼ੀਰ ਮੁਹੰਮਦ। ਜੀ। ਉਹਦੀ ਕੈਸਟ ਆਈ। ਉਹ 'ਚ ਦੋ ਗੀਤ ਸੀ ਮੇਰੇ। ਜੀ। ਜਾਣੀ ਪੰਜ ਛੇ ਕੈਸਟਾਂ ਹੋਰ ਵੀ ਆਈਆਂ ਮੇਰੀਆਂ।
ਜੀ। ਇਹ ਤਾਂ ਜੇ ਆਪਾਂ ਗੱਲ ਕਰੀਏ, ਟੋਟਲ ਗੀਤ ਅੱਜ ਤੱਕ ਕਿੰਨੇ ਕੁ ਲਿਖਤੇ ਤੁਸੀਂ?
ਗੀਤ ਤਾਂ ਮੇਰੇ ਕੋਲੇ ਪਤਾ ਹੀ ਨਹੀਂ ਵੀ ਕਿੰਨੇ ਕੁ ਲਿਖੇ ਪਏ ਆ ਤੇ ਕਿੰਨੇ ਲਿਖਤੇ।
ਤੇ ਰਿਕਾਰਡ ਦੀ ਗੱਲ ਕਰੀਏ, ਰਿਕਾਰਡ ਕਿੰਨੇ ਕਰਤੇ?
ਰਿਕਾਰਡ ਤਾਂ ਹੁਣ ਘੱਟੋ ਘੱਟ 100 ਕੁ ਗੀਤ ਹੋਇਆ ਮੇਰਾ।
100 ਗੀਤ ਰਿਕਾਰਡ, ਕਿਹੜੇ ਕਿਹੜੇ ਕਲਾਕਾਰਾਂ ਨੇ ਗੀਤ ਰਿਕਾਰਡ ਕਰਤੇ?
ਸਾਰੇ ਗਾਈ ਜਾਂਦੇ ਆ, ਚੱਲੀ ਹੁਣ ਗੱਲ ਵੀ ਚੱਲੀ ਜਾਂਦੀ ਹੈ, ਰਾਜੇ ਸਿੱਧੂ ਨਾਲ ਚੱਲੀ ਜਾਂਦੀ ਹੈ। ਹਾਂਜੀ। ਹਾਕਮ ਬਖਤ ਚਲਾ ਗਿਆ ਗੀਤ। ਤੇ ਆਪਣਾ ਬਲਕਾਰ ਅਣਖੀਲੇ ਦਾ ਸਾਢੂ। ਜੀ। ਲਵਜੋਤ ਰਾਣੀ।
ਅੱਛਾ, ਲਵਜੋਤ ਰਾਣੀ, ਹਾਂਜੀ।
ਜਿਹੜੀ ਬਲਕਾਰ ਅਣਖੀਲੇ ਨਾਲ ਪਹਿਲਾਂ ਗਾਉਂਦੀ ਹੁੰਦੀ ਸੀ। ਜੀ। ਉਹਦੇ ਨਾਲ ਗੱਲ ਚੱਲੀ ਜਾਂਦੀ, ਗੀਤਾਂ ਦੀ, ਦੋ ਤਿੰਨ ਗੀਤ ਲੈ ਕੇ ਮੈਂ ਤਾਂ ਉਹ ਰਿਕਾਰਡ ਹੁਣ ਕਰਨ ਵਾਲੇ ਆ ਬਸ ਇੱਕ ਦੋ ਤਰ੍ਹਾਂ।
ਅੱਛਾ, ਜ਼ਿਆਦਾਤਰ ਜਿਹੜਾ ਪੰਜਾਬ ਦੇ ਵਿੱਚ ਜਾਂ ਤੁਹਾਡਾ ਜਿਹੜਾ ਜ਼ਿਆਦਾਤਰ ਗੀਤ ਬਣਿਆ, ਜਿਹੜਾ ਪੰਜਾਬ ਦੇ ਜਿਹੜੇ ਧੁੰਨ ਪਾਈ ਆ ਗੀਤ ਨੇ, ਉਹ ਕਿਹੜਾ ਗੀਤ ਸੀ ਜਿਹੜਾ ਛਿੰਦਰ ਨਥਾਣੇ ਵਾਲਾ ਦਾ ਨਾਮ ਬਣਾਇਆ ਜਿਹੜੇ ਗੀਤ ਨੇ?
ਮੁੰਡਾ ਲਾਇਨਮੈਨ ਲੱਗਾ। ਪੰਜਾਬ ਦਾ ਕੋਈ ਵੀ ਕਲਾਕਾਰ ਨਹੀਂ ਜਿਹਨੇ ਨਹੀਂ ਗਾਇਆ ਹੋਵੇ, ਹਰੇਕ ਕਲਾਕਾਰ ਨੇ ਗਾਇਆ ਇਹਨੂੰ।
ਅੱਛਾ, ਇਹ ਲਾਇਨਮੈਨ ਮੈਨੂੰ ਏਦਾਂ ਮਹਿਸੂਸ ਜਿਹਾ ਹੋਇਆ ਜਿਵੇਂ ਤੁਹਾਡੀ ਆਪਣੀ ਕਹਾਣੀ ਜਿਹੀ ਹੁੰਦੀ ਹੈ ਨਾ, ਹੰਢਾਈ ਜਿਹੀ ਗੱਲਬਾਤ ਹੁੰਦੀ ਲਾਈਨ। ਇਹ ਕਿਵੇਂ ਟਾਈਟਲ ਤੇ ਕਿਵੇਂ ਆਈਡੀਆ ਮੁੰਡਾ ਲਾਇਨਮੈਨ ਲੱਗਿਆ?
ਜਦੋਂ ਮੈਂ ਲਾਇਨਮੈਨ ਬਣਿਆ ਜੀ, ਮੇਰੇ ਦਿਮਾਗ 'ਚ ਗੱਲ ਆਈ ਵੀ ਆਪਣੇ ਘਰ ਦੀ ਸਟੋਰੀ ਲਿਖੀਏ ਕੋਈ। ਹਾਂਜੀ। ਉਹ ਫਿਰ ਮੈਂ ਮੁੰਡਾ ਲਾਇਨਮੈਨ ਗੀਤ ਲਿਖਿਆ। ਮੇਰੇ ਚਾਚੇ ਦਾ ਮੁੰਡਾ ਪੁਲਿਸ ਸੀਗਾ। ਹਾਂਜੀ। ਮੇਰੀ ਮਾਸੀ ਦਾ ਮੁੰਡਾ ਮਿੰਨੀ ਬੱਸ ਚਲਾਉਂਦਾ ਸੀ। ਅੱਛਾ। ਉਹੀ ਕੁਝ ਲਿਖਿਆ ਮੈਂ ਸਾਰਾ ਕੁਝ।
ਜਾਣੀ ਇੱਕ ਪਰਿਵਾਰਕ ਗੱਲਬਾਤ ਹੀ ਹੈ।
ਹਾਂ, ਤੇ ਸਾਡੇ ਪਰਿਵਾਰ ਦੀ ਗੱਲਬਾਤ ਹੀ ਆ ਉਹ 'ਚ।
ਇਹ ਬਲਕਾਰ ਸਿੱਧੂ ਦੇ ਨਾਲ ਫਿਰ ਕਿਵੇਂ ਤੁਹਾਡੀ ਗੱਲਬਾਤ ਬਣੀ? ਉਸ ਤੋਂ ਪਹਿਲਾਂ ਵੀ ਬਲਕਾਰ ਨੇ ਗਾਇਆ?
ਬਲਕਾਰ ਸਿੱਧੂ ਸਾਡੇ ਸਕੂਲ 'ਚ ਪੜ੍ਹਦਾ ਹੁੰਦਾ ਸੀ ਇੱਥੇ। ਜੀ। ਤੇ ਉਹ ਮੇਰੇ ਕੋਲ ਗ੍ਰੇਡ ਤੇ ਆਇਆ ਵੜਿਆ ਇੱਕ ਵਾਰੀ ਇੱਥੇ ਨਥਾਣੇ। ਮੈਨੂੰ ਕਹਿੰਦਾ, "ਅੰਕਲ, ਮੈਨੂੰ ਵੀ ਗੀਤ ਦੇ ਦਿਓ ਕੋਈ।" ਅੱਛਾ। ਮੈਂ ਚੱਕ ਕੇ ਇਹ ਦੇਤਾ। ਮੈਂ ਕਿਹਾ, ਕਿਹੜਾ ਇਹਨੇ ਗਾਉਣਾ ਹੈ? ਅੱਛਾ। ਤੇ ਮੈਨੂੰ ਵੀ ਆਸ ਨਹੀਂ ਸੀ ਵੀ ਚੱਲਣਾ ਨਹੀਂ ਗੀਤ ਇਹ। ਅੱਛਾ ਜੀ। ਤੇ ਜਦੋਂ ਇਹ ਗਾਇਆ ਸਟੇਜ ਤੇ, ਲੋਕਾਂ ਨੇ ਬੱਲੇ ਬੱਲੇ ਖੱਟ ਕੀਤੀ। ਇਹਨੇ ਫਿਰ 3-4 ਸਾਲ ਸਟੇਜਾਂ ਤੇ ਗਾਇਆ ਗੀਤ ਇਹ, ਉਹ ਤੋਂ ਬਾਅਦ ਕਰਵਾਇਆ ਹੈ।
ਤੇ ਜੇ ਆਪਾਂ ਲੇਖਣੀ ਦੇ ਵਿੱਚ, ਗੀਤਕਾਰੀ ਦੇ ਖੇਤਰ ਵਿੱਚ ਗੱਲ ਕਰੀਏ, ਤੁਹਾਡਾ ਕੋਈ ਉਸਤਾਦ ਜਾਂ ਸ਼ਾਗਿਰਦ ਵੀ ਹੈਗੇ?
ਨਹੀਂ ਨਹੀਂ, ਮੈਂ ਉਸਤਾਦ ਬਾਊ ਸਿੰਘ ਮਾਨ ਨੂੰ ਮੰਨਿਆ ਆਪਦੇ ਮਨ 'ਚ।
ਦਿਲੋਂ ਮੰਨਿਆ?
ਹਾਂ, ਦਿਲੋਂ ਮੰਨਿਆ ਹੋਇਆ।
ਤੇ ਕੋਈ ਚੇਲੇ ਬਾਲਕ ਵੀ ਹੈਗੇ ਨੇ ਤੁਹਾਡੇ?
ਚੇਲੇ ਬਾਲਕ ਨਹੀਂ ਹੈਗੇ।
ਕੋਈ ਗਾਇਕ ਵੀ ਪੈਦਾ ਕੀਤਾ ਤੁਸੀਂ?
ਨਾ।
ਨਹੀਂ ਕਰਿਆ?
ਨਾ।
ਤੇ ਫਿਰ ਇਸ ਤੋਂ ਅੱਗੇ ਹੁਣ ਕੋਈ ਨਵਾਂ ਗੀਤ ਜਾਂ ਕੋਈ ਡਿਊਟ ਜਾਂ ਕਿਹੜਾ ਆ ਰਿਹਾ ਹੈ?
ਹੁਣ ਨਵੇਂ ਗੀਤ ਮੇਰੇ ਤਿੰਨ ਚਾਰ ਆ ਰਹੇ ਆ। ਇੱਕ ਤਾਂ ਬਲਕਾਰ ਸਿੱਧੂ ਨੇ ਦੁਬਾਰੇ ਕਰਾਇਆ ਇਹ।
ਅੱਛਾ ਜੀ।
ਹੋਰ ਕਿਸੇ ਕੁੜੀ ਨਾਲ।
ਠੀਕ ਹੈ ਜੀ।
ਦੁਬਾਰੇ ਗੀਤ ਆਉਣ ਵਾਲਾ ਹੈ ਥੋੜ੍ਹੇ ਦਿਨਾਂ ਤੱਕ ਹੀ। ਰਿਕਾਰਡ ਹੋਇਆ ਪਿਆ, ਬਸ ਵੀਡੀਓ ਬਣਾਉਣ ਵਾਲੀ ਹੈ।
ਅੱਛਾ ਸਰ, ਇੱਕ ਨਾ ਪਿੱਛੇ ਜਿਹੇ ਨਾ ਜੇ 98, 97 ਜਾਂ 2000 ਤੋਂ 5 ਤੱਕ ਗੱਲ ਕਰੀਏ ਹਨਾ, ਇੱਕ ਚੋਰੀ ਦੇ ਗੀਤਾਂ ਦਾ ਬੜਾ ਦੌਰ ਚੱਲਿਆ ਸੀਗਾ। ਤੁਹਾਡਾ ਵੀ ਕਿਤੇ ਏਦਾਂ ਕੋਈ ਕਿਸੇ ਨੇ ਨਾਂ ਪਾ ਕੇ ਜਾਂ ਤੁਸੀਂ ਦੇਤਾ ਹੋਵੇ ਕਿ ਤੁਹਾਡੇ ਦੱਸ ਕੇ ਨਾਂ ਪਾਤਾ ਹੋਵੇ, ਜਾਂ ਤੁਹਾਡੇ ਦੱਸੇ ਬਿਨਾਂ ਗੀਤ ਪੁਰਾਣਾ ਲੈ ਗਿਆ ਹੋਵੇ, ਕਿਸੇ ਦਾ ਹੋਰ ਪਾਤਾ ਹੋਵੇ, ਜਾਂ ਫਿਰ ਤੁਹਾਡੇ ਕੋਲ ਕੋਈ ਸੱਜਣ ਮਿੱਤਰ ਬੇਲੀ ਕਲਾਕਾਰ ਗੀਤਕਾਰ ਆ ਗਿਆ ਹੋਵੇ, ਉਹਨਾਂ ਨੇ ਕੋਈ ਚੋਰੀ ਕਰਕੇ ਆਪਦਾ ਗੀਤ ਕੋਈ ਗਾਤਾ, ਏਦਾਂ ਤੁਹਾਡੇ ਨਾਲ ਕੋਈ ਹਾਦਸਾ ਵਾਪਰਿਆ?
ਬਹੁਤ ਵਾਪਰਿਆ।
ਬਹੁਤ ਵਾਪਰਿਆ?
ਬਹੁਤ ਜ਼ਿਆਦਾ।
ਕਿੰਨੇ ਗੀਤ ਆ ਜਿਹੜੇ ਤੁਹਾਡੇ ਏਦਾਂ ਰਿਕਾਰਡ ਹੋਏ?
ਇਹ ਘੱਟੋ ਘੱਟ ਹੋਣਗੇ 6-7 ਗੀਤ।
ਕਿਹਦੇ ਕਿਹੜੇ ਕਲਾਕਾਰ ਨੂੰ ਦਿੱਤੇ ਕਿ ਵੈਸੇ ਕਾਪੀ ਕਰ ਲਈ ਕਿਸੇ ਨੇ?
ਨਹੀਂ, ਮੈਂ ਦਿੱਤੇ ਤਾਂ ਕਿਸੇ ਨੂੰ ਹੋਰ ਸੀਗੇ।
ਹਾਂਜੀ।
ਉਹ ਤੋਂ ਲੈ ਕੇ ਜਾ ਕੇ ਉਹਨੇ ਸੰਗੋ ਵਾਲੇ ਦਾ ਨਾਮ ਪਾਇਆ।
ਕਿਹਦਾ ਨਾਮ ਪਾਇਆ ਜੀ?
ਸੰਗੋ ਵਾਲੀਏ ਦਾ।
ਸੰਗੋ ਵਾਲੀਆ ਮਿਰਜ਼ਾ?
ਹਾਂ, ਮਿਰਜ਼ਾ ਸੰਗੋ ਵਾਲੀਏ ਦਾ ਨਾਮ ਪਾਇਆ ਸੀ। ਗੀਤ ਮੇਰੇ ਹਿੱਟ ਸੀ ਉਹ ਵੀ।
ਉਹ ਕਿਹੜੇ ਗੀਤ ਸੀ, ਕਿਹੜੇ ਕਲਾਕਾਰ ਨੇ ਗਾਇਆ?
ਸੁੱਖ ਲਈਆਂ ਪੰਜ ਮੱਸਿਆ, ਸੁਰਿੰਦਰ ਛਿੰਦੇ ਨੇ ਗਾਇਆ ਸੀ।
ਸੋ ਪਹਿਲੀ ਮੱਸਿਆ ਕੰਨਾਂ ਨੂੰ ਹੱਥ ਲਾਵੇਂ।
ਹਾਂ।
ਸੁੱਖ ਲਈਆਂ ਪੰਜ ਮੱਸਿਆ।
ਤੇ ਇਹਨੇ ਗਾਇਆ ਸੀ, ਰਾਵੜੇ ਨੇ ਗਾਇਆ ਸੀ, ਚੰਨਾ ਕਿਹੜਾ ਪਾਸ ਹੋ ਗਿਆ। ਹੋ ਗਿਆ। ਮੈਂ ਪਰ ਵਿੱਚ ਚੰਨਾ।
ਇਹ ਵੀ ਤੁਹਾਡਾ ਲਿਖਿਆ?
ਇਹ ਮੇਰਾ ਲਿਖਿਆ ਗੀਤ।
ਤੇ ਇਹਦੇ ਚ ਨਾਂ ਕਿਹਦਾ ਪਾਤਾ?
ਉਹ ਸੰਗੋ ਵਾਲੀਏ ਦਾ।
ਇਹ ਵੀ ਸੰਗੋ ਵਾਲੇ ਦਾ ਪਾਤਾ। ਤੇ ਹੋਰ ਕਿਹੜਾ ਗੀਤ ਸੀ?
ਉਸ ਤੋਂ ਬਾਅਦ ਰਾਵੜਾ ਮੇਰੇ ਕੋਲ ਗੀਤ ਲੈਣ ਆਇਆ। ਹਾਂਜੀ। ਉਸ ਤੋਂ ਬਾਅਦ ਮੈਂ ਗੀਤ ਨਹੀਂ ਦਿੱਤਾ ਉਹਨੂੰ, ਮੈਂ ਕਿਹਾ ਮੇਰਾ ਗੀਤ ਕਿਉਂ ਉਹ ਕੀਤਾ ਤੂੰ?
ਅੱਛਾ, ਜੇਕਰ ਆਪਾਂ ਸਰ ਵੇਖੀਏ ਨਾ ਵੀ ਕਈ ਵਾਰੀ ਨਾ ਜਿਹੜੀ ਗੀਤਕਾਰੀ ਦਾ ਖੇਤਰ ਹੈ, ਸ਼ੌਂਕ ਹੁੰਦਾ ਹੈ ਨਾ, ਮੁੱਢੋਂ ਮੁੱਢੀ ਸ਼ੌਂਕ ਹੁੰਦਾ ਹੈ।
ਹਾਂਜੀ, ਹਾਂਜੀ।
ਤੇ ਬਾਅਦ ਦੇ ਵਿੱਚ ਕਈ ਵਾਰੀ ਜਦੋਂ ਆਪਾਂ ਨਿਰਭਰ ਹੀ ਉਸ ਚੀਜ਼ ਤੇ ਹੋ ਜਾਈਏ ਹਨਾ, ਤੇ ਲੋਕ ਲੈਣ ਦੇਣ ਲੱਗ ਜਾਂਦੇ ਆ, ਤੇ ਉਹ ਇੱਕ ਰੋਜ਼ਗਾਰ ਦਾ ਸਾਧਨ ਹੀ ਬਣ ਜਾਂਦਾ ਹੈ।
ਹਾਂਜੀ, ਹਾਂਜੀ। ਹਾਂਜੀ।
ਕੀ ਤੁਸੀਂ ਕਦੇ ਕਿਸੇ ਤੋਂ ਪੈਸੇ ਤੁਹਾਨੂੰ ਦਿੱਤੇ ਆ ਜਾਂ ਲਏ ਆ, ਦਿੱਤੇ ਆ ਕਿਸੇ ਨੇ ਤੁਹਾਡੇ ਮਿਹਨਤਾਨਾ?
ਨਾ ਮੈਂ ਕਿਸੇ ਤੋਂ ਮੰਗੇ ਤੇ ਨਾ ਮੈਂ ਕਿਸੇ ਤੋਂ ਲਏ ਆ, ਨਾ ਤਾਂ ਕਿਸੇ ਨੂੰ ਦਿੱਤੇ ਆ ਰਿਕਾਰਡ ਕਰਾਉਣ ਦੇ।
ਤੁਹਾਨੂੰ ਕਿਸੇ ਨੇ ਦਿੱਤੇ ਨਹੀਂ?
ਨਾ।
ਤੇ ਜਿਵੇਂ ਤੁਹਾਡਾ ਐਡਾ ਵੱਡਾ ਨਾਮ ਬਣਿਆ ਹੋਇਆ, ਤੁਹਾਨੂੰ ਮਿਹਨਤਾਨਾ ਤਾਂ ਚਾਹੀਦਾ। ਲੋਕ ਤਾਂ ਗੀਤਕਾਰ ਆ ਜਿਹੜਾ ਇੱਕ ਜਨਮਦਾਤਾ ਹੈ ਗੀਤਕਾਰ ਦਾ। ਜੇ ਗੀਤਕਾਰ ਗੀਤ ਨਾ ਲਿਖੇ ਤਾਂ ਫਿਰ ਕਲਾਕਾਰ ਸਟੇਜਾਂ ਤੇ ਕਿਵੇਂ ਰੌਣਕ ਲਾਊਗਾ? ਗੀਤਕਾਰ ਦੇ ਬਿਨਾਂ ਤਾਂ ਗੀਤਕਾਰ ਜਮਾਂ ਖੋਖਾ ਹੈ।
ਹਾਂ।
ਤੁਸੀਂ ਮਹਿਸੂਸ ਨਹੀਂ ਕਰ ਰਹੇ ਵੀ ਇੰਨੀ ਮਿਹਨਤ ਕਰਕੇ ਗੀਤ ਲਿਖਣਾ, ਤੁਹਾਨੂੰ ਮਿਹਨਤ ਮਿਲਣੀ ਚਾਹੀਦੀ ਹੈ?
ਮਹਿਸੂਸ ਤਾਂ ਕਰਦੇ ਆ, ਪਰ ਦਿੰਦੇ ਪਤਾ ਨਹੀਂ ਕਿਉਂ ਨਹੀਂ ਦਿੰਦੇ। ਚੜ੍ਹਾਈ ਤਾਂ ਸਾਡੇ ਗੀਤਾਂ ਨਾਲ ਹੀ ਹੁੰਦੀ ਉਹਨਾਂ ਦੀ।
ਹਾਂਜੀ।
ਉਹਨਾਂ ਨੂੰ ਆਪ ਨੂੰ ਚਾਹੀਦਾ ਵੀ ਕੁਛ ਨਾ ਕੁਛ ਦੇਈਏ, ਗੀਤਕਾਰ ਨੂੰ ਦੇਈਏ ਕੁਛ ਨਾ ਕੁਛ।
ਵੀ ਹੁਣ ਜਿਵੇਂ ਤੁਸੀਂ ਮੰਨ ਕੇ ਚੱਲੋ, ਤੁਸੀਂ ਚਲੋ ਰਿਟਾਇਰ ਹੋ ਗਏ ਹੋ ਨਾ, ਤੁਹਾਡੀ ਪੈਨਸ਼ਨ ਵੀ ਆਉਂਦੀ ਹੋਊ।
ਹਾਂਜੀ। ਹਾਂਜੀ।
ਪੈਨਸ਼ਨ ਦੇ ਨਾਲ ਨਾਲ ਕਈ ਵਾਰੀ ਬਿਮਾਰੀਆਂ ਹੋ ਗਈਆਂ, ਘਰ ਦੇ ਰੁਝੇਵੇਂ ਹੋ ਗਏ, ਕਬੀਲਦਾਰੀ ਵੱਧ ਜਾਂਦੀ ਹੈ ਹਨਾ, ਬੜਾ ਕੁਛ ਜਾਣੀ ਕਿ ਖਰਚੇ ਵੱਧ ਜਾਂਦੇ ਘਰਾਂ ਦੇ, ਤੇ ਤਾਂ ਜਿਹੜੀ ਪੈਨਸ਼ਨ ਹੁੰਦੀ ਹੈ ਉਹ ਉੱਧਰ ਵੀ ਘੱਟ ਰਹਿ ਜਾਂਦੀ ਹੈ ਤਨਖਾਹ ਨਾਲੋਂ।
ਹਾਂਜੀ।
ਉੱਦਾਂ ਫਿਰ ਤੁਸੀਂ ਇਹ ਸੋਚਿਆ ਨਹੀਂ ਵੀ ਹੁਣ ਜਿਹੜੇ ਗੀਤ ਆ ਮੈਂ ਇਸ ਤੋਂ ਅੱਗੇ ਉਹਦੇ ਪੈਸੇ ਲਵਾਂਗੇ ਜਾਂ ਫ੍ਰੀ ਦੇਵੋਗੇ ਫਿਰ ਵੀ?
ਨਹੀਂ, ਹੁਣ ਮੈਂ ਪਹਿਲੀ ਗੱਲ ਤਾਂ ਮੇਰੀ ਆਦਤ ਆ ਵੀ ਮੈਂ ਜਾਂਦਾ ਨਹੀਂ ਕਿਸੇ ਕੋਲੇ ਗੀਤ ਦੇਣ ਵਾਸਤੇ।
ਜੀ।
ਜਿਹੜਾ ਕੋਈ ਆਉਂਦਾ ਮੇਰੇ ਕੋਲ ਘਰੇ, ਉਹਨੂੰ ਗੀਤ ਦਿੰਦਾ ਮੈਂ।
ਹਾਂਜੀ।
ਮੈਂ ਮਾਰਕੀਟ 'ਚ ਕਿਤੇ ਨਹੀਂ ਗਿਆ, ਨਾ ਕਿਸੇ ਕਲਾਕਾਰ ਕੋਲੇ ਜਾਵਾਂ।
ਠੀਕ ਹੈ ਜੀ।
ਮੈਂ ਘਰ, ਜਿਹੜੇ ਕੋਈ ਕਲਾਕਾਰ ਮੇਰੇ ਕੋਲ ਘਰੇ ਆਉਂਦਾ, ਉਹਨੂੰ ਗੀਤ ਦਿੰਦਾ ਮੈਂ।
ਨਹੀਂ, ਹੁਣ ਤੁਹਾਡਾ ਮੂਡ ਏਦਾਂ ਦਾ ਹੈਗਾ ਕਿ ਹੁਣ ਵੀ ਫ੍ਰੀ ਦਿਓਗੇ ਜਾਂ ਕੋਈ ਚਾਹੀਦਾ ਮਾਣ ਸਤਿਕਾਰ ਲੈਣਾ ਤਾਂ ਕਿ ਚਾਹੀਦਾ?
ਬਣਦਾ ਤਾਂ ਹੈਗਾ, ਪਰ ਬਣਨਾ ਉਹ ਦਿੰਦੇ, ਪਤਾ ਨਹੀਂ ਕਿਉਂ ਨਹੀਂ ਦਿੰਦੇ।
ਅੱਛਾ, ਹੁਣ ਕੋਈ ਹੋਰ ਗੀਤ ਕਿਹੜਾ ਜਿਹੜਾ ਤੁਹਾਡਾ ਰਿਕਾਰਡ ਹੋਇਆ ਹੋਵੇ ਜਾਂ ਨਵਾਂ ਲਿਖਿਆ ਹੋਵੇ ਕੋਈ ਅੱਜ ਦਾ, ਕੋਈ ਸਤਰਾਂ ਕੋਈ ਉਹਨਾਂ ਦੀਆਂ ਲਾਈਨਾਂ?
ਹਾਂ।
ਕੋਈ ਵੀ, ਕੋਈ ਚਾਹੇ ਡਿਊਟ ਹੋਵੇ ਚਾਹੇ ਕੋਈ ਦੂਜਾ ਕੋਈ।
ਹਾਂ, ਇੱਕ ਗੀਤ ਮੇਰਾ ਰਿਕਾਰਡ ਹੋਇਆ ਹੁਣ।
ਹਾਂਜੀ।
ਮੇਰੇ ਮੁੰਡੇ ਨੇ ਕੀਤਾ ਉਹ।
ਹਾਂਜੀ।
ਉਹ ਕਹਿੰਦਾ ਮੈਂ ਕਿਸੇ ਨੂੰ ਦੇਣ ਨਹੀਂ ਦੇਣਾ ਗੀਤ ਇਹ, ਮੈਂ ਆਪ ਹੀ ਗਾਊਂਗਾ।
ਹਾਂਜੀ, ਕਿਹੜਾ ਗੀਤ ਆ ਉਹ ਜੀ?
ਉਹ ਹੈਗਾ, ਬੇਦਿਓ ਤੈਨੂੰ ਸਾਕ ਕਰਾਵਾਂ, ਇਹ ਤਾਂ ਭਾਬੀਏ ਤੇਰੀ ਮਰਜ਼ੀ, ਕਿੰਨਾ ਨਗਦੀ ਕੈਸ਼ ਦਵਾਵਾਂ, ਕੁੜੀ ਭਲਾ ਦੱਸ ਕੀ ਕੁਝ ਕਰਦੀ।
ਹਾਂਜੀ।
ਵਿਹਲਾ ਬਹਿ ਕੇ ਐਸ਼ ਕਰੀ, ਲੋਹੜੇ ਦੇ ਨੋਟ ਕਮਾਉਂਦੀ ਐ, ਨਾਲੇ ਟੀਚਰ ਐ ਸਰਕਾਰੀ, ਵੇਲੇ ਟਿਊਸ਼ਨ ਘਰੇ ਪੜ੍ਹਾਉਂਦੀ ਐ।
ਠੀਕ ਹੈ। ਇਸ ਤੋਂ ਇਲਾਵਾ ਹੋਰ ਕੋਈ ਧਾਰਮਿਕ ਸੌਂਗ ਵੀ ਕੋਈ ਲਿਖਿਆ ਲੁਖਿਆ
ਨਹੀਂ, ਧਾਰਮਿਕ ਨਹੀਂ ਹਜੇ ਮੈਂ ਲਿਖਿਆ ਕੋਈ।
ਇਸ ਤੋਂ ਇਲਾਵਾ ਹੋਰ ਕਿਹੜੇ ਗੀਤ ਲਿਖੇ ਜਾਂ?
ਸੋਲੋ ਤਾਂ ਮੈਂ ਲਿਖਦਾ ਹੀ ਬਹੁਤ ਘੱਟ ਆ, ਜ਼ਿਆਦਾ ਡਿਊਟ ਲਿਖਦਾ ਮੈਂ ਜ਼ਿਆਦਾ।
ਡਿਊਟ ਹੋਰ ਕਿਹੜਾ ਗੀਤ ਕੋਈ ਲਿਖਿਆ ਹੋਵੇ, ਰਿਕਾਰਡ ਹੋਏ ਗੀਤਾਂ ਤੋਂ ਜਿਹੜੇ ਕਿਹੜੇ ਕਿਹੜੇ ਗੀਤ ਸੀ ਜਿਹੜੇ ਤੁਹਾਡੇ ਰਿਕਾਰਡ ਹੋਏ ਗੀਤ?
ਰਿਕਾਰਡ ਤਾਂ ਲਿਖਿਆ ਨਾ ਸਾਡਾ ਯਾਰ ਸੱਜਣਾ ਚ, ਉਹਦੀ ਛੱਤੇ ਦੀ ਆਵਾਜ਼, ਨਛੱਤਰ ਛੱਤੇ ਦੀ ਯਾਦ ਚ ਲਿਖਿਆ ਸੀਗਾ।
ਕਿਹੜਾ ਸੀ ਉਹ ਜੀ?
ਕੁਝ ਬੋਲ ਵੇ ਦਿਲਾਂ ਦੀ ਕੁੰਡੀ ਖੋਲ੍ਹ ਵੇ। ਕੀ ਕੀਤਾ ਸੀ ਇਕਰਾਰ ਸੱਜਣਾ। ਮੇਰਾ ਦਿਲ ਗਿਆ ਕੱਚ ਵਾਂਗ ਤੋੜ ਕੇ, ਰਿਹਾ ਨਾ ਸਾਡਾ ਯਾਰ ਸੱਜਣਾ।
ਜੀ।
ਇਹ ਸੋਲੋ ਲਿਖਿਆ ਸੀ ਮੈਂ।
ਠੀਕ ਹੈ ਜੀ।
ਅੰਗਰੇਜ਼ ਨੇ ਗਾਇਆ ਸੀ, ਬਾਜੇ ਖਾਨੇ ਵਾਲੇ ਨੇ।
ਠੀਕ ਹੈ ਜੀ।
ਇਹ ਵੀ ਰਿਕਾਰਡ ਹੋਇਆ ਸੀ ਗੀਤ ਮੇਰਾ।
ਠੀਕ ਹੈ। ਅੱਛਾ ਸਰ, ਜਿਵੇਂ ਪਹਿਲਾਂ ਵਾਲੀ ਗਾਇਕੀ ਤੇ ਹੁਣ ਵਾਲੀ ਗਾਇਕੀ 'ਚ ਹਨਾ ਜ਼ਮੀਨ ਅਸਮਾਨ ਦਾ ਫਰਕ ਹੈ ਨਾ। ਪਹਿਲਾਂ ਵਾਲੇ ਨੋਕ ਝੋਕ ਕੁਛ ਹੋਰ ਗੱਲ ਦੀ ਹੁੰਦੀ ਸੀ, ਬਲ ਪਾ ਕੇ, ਹੁਣ ਸਿੱਧਾ ਡਾਇਰੈਕਟ ਹੀ ਗੱਲਾਂ ਬਾਤਾਂ ਜਿਹੀਆਂ ਕਹੀ ਜਾਂਦੀਆਂ ਨਾ, ਆਹ ਡਾਂਗਾਂ ਸੋਟਾਂ ਵਾਲੇ, ਰਫਲਾਂ ਵਾਲੇ, ਬੰਦੂਕਾਂ ਵਾਲੇ, ਅਸਲੇ ਵਾਲੇ ਜਾਂ ਹੋਰ ਜਿੰਨੇ ਵੀ ਗੀਤ ਆ, ਹੋਰ ਹੀ ਯਾਨੀ ਕਿ ਸੱਭਿਆਚਾਰ ਬਲਤਾਨ ਜਿਹਾ ਹੁੰਦਾ ਜਾ ਰਿਹਾ। ਪਹਿਲਾਂ ਵਾਲੇ ਸੱਭਿਆਚਾਰ ਜਿਹੜੇ ਗੀਤਾਂ ਪ੍ਰਤੀ ਤੇ ਅੱਜ ਵਾਲੇ ਜਿਹੜਾ ਸੱਭਿਆਚਾਰ ਗੀਤ ਹੈ, ਕਲਚਰ, ਇਹਨੂੰ ਕਿਹੜੇ ਨਜ਼ਰੀਏ ਦੇਖ ਰਹੇ ਆ?
ਪਹਿਲੀ ਗੱਲ ਤਾਂ ਮੈਂ ਲੱਚਰ ਗੀਤ ਲਿਖਦਾ ਹੀ ਨਹੀਂ।
ਹਾਂਜੀ।
ਮੈਂ ਲਿਖਦਾ ਸੱਭਿਆਚਾਰ ਗੀਤ, ਜਿਹੜੇ ਭੈਣ ਭਰਾ ਘਰੇ ਬੈਠ ਕੇ ਸੁਣੇ ਜਾਣ, ਉਹੋ ਜਿਹੇ ਗੀਤ ਲਿਖਦਾ ਮੈਂ।
ਹਾਂਜੀ।
ਲੱਚਰ ਗੀਤ ਨਹੀਂ ਲਿਖਦਾ ਮੈਂ।
ਨਹੀਂ, ਜਿਵੇਂ ਤੁਸੀਂ ਤਾਂ ਨਹੀਂ ਲਿਖਦੇ, ਹੁਣ ਜਿਹੜੇ ਲੋਕ ਆਹ ਡਾਂਗਾਂ ਸੋਟਾਂ ਵਾਲੇ, ਬੰਦੂਕਾਂ ਵਾਲੇ, ਰਫਲਾਂ ਵਾਲੇ ਜਾਂ ਇਹਨਾਂ ਨੂੰ ਕੀ ਸੰਦੇਸ਼ ਦੇਣਾ ਕਿ ਇਹ ਗੀਤ ਸਹੀ ਹੈ ਜਾਂ ਗਲਤ, ਇਹਨਾਂ ਨੂੰ ਕਿਹੋ ਜਿਹੇ ਗੀਤ ਕਿਵੇਂ ਇਹਨਾਂ ਨਜ਼ਰੀਏ ਦੇਖ ਰਹੇ ਹੋ?
ਮੈਂ ਤਾਂ ਕਹਿੰਦਾ ਚੰਗਾ ਲਿਖੋ, ਚੰਗਾ ਖਾਓ, ਚੰਗਾ ਹੰਢਾਓ।
ਹਾਂਜੀ।
ਚੰਗਾ ਸੁਣੋ।
ਇਸ ਤੋਂ ਇਲਾਵਾ ਹੋਰ ਕੋਈ ਗੀਤ ਸੁਣਾ ਦਿਓ, ਕੋਈ ਵੀ ਤੁਹਾਡਾ ਕੋਈ ਲਿਖਿਆ ਵਾ ਹੋਵੇ ਜਾਂ ਕੋਈ ਆ ਰਿਹਾ ਹੋਵੇ ਮਾਰਕੀਟ ਜਾਂ ਪਹਿਲਾਂ ਆਇਆ ਵਾ ਹੋਵੇ। ਅੱਛਾ ਸਰ, ਕੋਈ ਹੋਰ ਕਿਹੜਾ ਗੀਤ ਰਿਕਾਰਡ ਹੋਇਆ ਪੁਰਾਣਾ ਜਾਂ ਨਵਾਂ ਜਾਂ ਆ ਰਿਹਾ ਹੋਵੇ, ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਇੱਕ ਗੀਤ ਮੇਰਾ ਕੱਲ੍ਹ ਪਰਸੋਂ ਹੀ ਰਿਕਾਰਡ ਹੋਇਆ।
ਹਾਂਜੀ।
ਅਜੇ ਆਉਣ ਵਾਲਾ ਮਾਰਕੀਟ 'ਚ।
ਜੀ।
ਕਿਉਂ ਥੁੱਕਿਆ ਟੁੱਟਿਆ ਰਹਿਨਾ ਏ, ਨਾ ਪੈਨਾ ਏ ਨਾ ਬਹਿਨਾ ਏ।
ਜੀ।
ਤੇਰੇ ਨਾਲ ਪੈਸੇ ਨੇ ਨਹੀਂ ਜਾਣਾ ਕਿਤੇ, ਚੰਗਾ ਚੋਖਾ ਖਾ ਲਿਆ ਕਰ, ਰੱਖ ਘਰੇ ਲਿਆ ਕੇ ਵਿਸਕੀ ਵੇ, ਦਿਨ ਖੜ੍ਹੇ ਟਾਈਮ ਨਾਲ ਲਾ ਲਿਆ ਕਰ।
ਅੱਛਾ।
ਉਹਦੇ ਘਰ ਵਾਲਾ ਕਹਿੰਦਾ, ਚਿੱਤ ਦਾਰੂ ਪੀਣ ਨੂੰ ਕਰਦਾ ਸੀ, ਇੱਕ ਤੈਥੋਂ ਵੈਰ ਨਹੀਂ ਡਰਦਾ ਸੀ। ਅੱਜ ਤੋਂ ਹੀ ਚਾਲੂ ਕਰ ਦਿੰਦਾ, ਪਰ ਜੇ ਤੂੰ ਬਾਹਲਾ ਕਰਦੀ ਨਹੀਂ, ਮੈਂ ਲੱਤਾਂ ਰੱਖ ਕੰਧੋਲੀ ਤੇ, ਪੀਆ ਕਰੂੰ ਸ਼ਾਮ ਨੂੰ ਘਰ ਦੀ ਨੀ। ਇਹ ਨਗੀਨੇ ਨੇ ਕਰਾਇਆ ਹੁਣ।
ਅੱਛਾ, ਅਮਰਜੀਤ ਨਗੀਨਾ ਨੇ ਕਰਾਇਆ? ਉਹ ਵੀ ਤੁਹਾਡੇ ਪਿੰਡ ਦਾ ਹੀ ਹੈ ਨਾ?
ਹਾਂ, ਹਾਂ, ਸਾਡੇ ਪਿੰਡ ਦਾ ਆ।
ਜੀ।
ਇੱਕ ਉਹ ਤੁਸੀਂ ਛਿੰਦੇ ਦੇ ਬਾਰੇ ਕਰੀ ਸੀ ਗੱਲ, ਉਹ ਜਿਹੜੇ ਕਰਤਾਰ ਰਮਲੇ ਨੇ ਕਿਹੜਾ ਗੀਤ ਗਾਇਆ ਸੀ, ਸੰਗੋਵਾਲ ਦਾ ਨਾਂ ਪਤਾ? ਉਹ ਕਿਹੜੇ ਗੀਤ ਸੀਗਾ ਉਹ?
ਹੋ ਗਈ ਫੇਲ ਮੈਂ ਪ੍ਰੈਪ ਵਿੱਚ ਚੰਨਾ, ਚੰਨਾ ਕਿਹੜਾ ਪਾਸ ਹੋ ਗਿਆ।
ਹਾਂਜੀ, ਇਹ ਰਮਲੇ ਦਾ ਗੀਤ ਸੀਗਾ।
ਰਮਲੇ ਨੇ ਗਾਇਆ ਸੀ ਇਹ ਗੀਤ। ਗੀਤ ਮੇਰਾ ਸੀ, ਮੈਂ ਇੱਥੋਂ ਲੈ ਕੇ ਗਿਆ ਸੀ ਕੋਈ।
ਜੀ।
ਉਹਨੇ ਚੱਕ ਕੇ ਉਹਨੂੰ ਰਮਲੇ ਨੂੰ ਫੜਾਤਾ।
ਤੇ ਹੋਰ ਕਿਹੜਾ ਸੀ ਗੀਤ ਸੀਗਾ?
ਇੱਕ ਥੋੜ੍ਹੇ ਦਿਨਾਂ ਤੱਕ ਮੇਰਾ ਗੀਤ ਹੋਰ ਆਉਣ ਵਾਲਾ। ਜੀਜਾ ਤੇਰਾ ਛੋਟਾ ਪਾਈ ਫਿਰੇ ਲੈਚੀਆਂ ਕਰਾਈ। ਮੈਨੂੰ ਮੱਲੋ ਮੱਲੀ ਕੱਲ੍ਹ ਦਾ ਖਵਾਉਣ ਨੂੰ ਫਿਰੇ, ਮੈਨੂੰ ਲੱਗਦਾ ਜੀਜਾ, ਲੱਗਦਾ ਕੜੱਕੀ ਵਿੱਚ ਡਾਉਣ ਨੂੰ ਫਿਰੇ।
ਜੀ।
ਇਹ ਕਹਿੰਦਾ ਸਾਲੀਏ ਕੀ ਗੱਲ, ਲੱਭ ਲੈਂਦੇ ਆ ਕੋਈ ਹੱਲ। ਤੇਰਾ ਉਹਦੇ ਨਾਲ ਕਰਾ ਦਿੰਨਾ ਪੱਖ ਠੱਕ ਨੀ, ਮੈਨੂੰ ਲੱਗਦਾ ਸਾਲੀਏ, ਤੇਰੀ ਵੀ ਤਾਂ ਉਹਦੇ ਉੱਤੇ ਰੱਖੀ ਅੱਖ ਨੀ।
ਤੇਰੀ ਵੀ ਤਾਂ ਉਹਦੇ ਉੱਤੇ ਰੱਖੀ ਅੱਖ। ਅੱਛਾ ਸਰ, ਜੇ ਆਪਾਂ ਗੀਤ ਲਿਖਣ ਦੀ ਗੱਲ ਕਰੀਏ, ਹਨਾ, ਗੀਤ ਲਿਖਣ ਦਾ ਢੰਗ ਤਰੀਕਾ ਕਿਵੇਂ ਹੈ? ਕਿੰਨੇ ਕੁ ਚਿਰ ਚ ਲਿਖ ਦਿੰਦੇ ਹੋ? ਕਿਵੇਂ ਇਹ ਤੁਰੇ ਫਿਰਦੇ ਲਿਖਦੇ ਹੋ ਜਾਂ ਕੋਈ ਵੈਸੇ?
ਵੈਸੇ ਬੈਠੇ ਲਿਖ ਦਿੰਦਾ ਮੈਂ ਤਾਂ। ਜਦੋਂ ਲਿਖਣ ਬਹਿ ਗਿਆ ਮੈਂ ਗੀਤ ਪੂਰਾ ਕਰਕੇ ਹਟਦਾ ਫਿਰ।
ਕਿੰਨੇ ਕੁ ਚਿਰ ਚ ਲਿਖ ਦਿੰਦੇ ਹੋ?
1 ਘੰਟੇ ਚ।
ਤੇ ਗੀਤ ਪਹਿਲੀ ਵਾਰ ਵੀ ਠੀਕ ਹੁੰਦਾ ਜਾਂ ਬਾਅਦ ਚ ਸੋਧਦੇ ਵੀ ਉਹਨੂੰ?
ਨਾ, ਪਹਿਲੇ ਵਾਰੀ ਠੀਕ ਹੁੰਦਾ।
ਸੁਰ ਲੈ ਤਾਲ ਪੱਕੀ ਹੋਊ ਪਹਿਲੇ ਚ ਹੀ। ਠੀਕ ਹੈ।
ਮੈਂ ਗੀਤ ਨੂੰ ਪਹਿਲੇ ਤੋਲ ਦਿੰਦਾ, ਮੈਂ ਪੇਟੀ ਜਾਣਦਾ ਨਾ, ਪੇਟੀ ਸਿੱਖਿਆ ਮੈਂ ਵਜਾਉਣ।
ਅੱਛਾ।
ਪੇਟੀ ਜਾਣਦਾ ਕਰਕੇ ਮੈਂ ਪਹਿਲੇ ਹੀ ਤੋਲ ਕੇ ਲਿਖਦਾ ਗੀਤ ਨੂੰ।
ਠੀਕ ਹੈ, ਪਹਿਲਾਂ ਕੰਪੋਜੀਸ਼ਨ ਆਪ ਹੀ ਬਣਾ ਲੈਂਦੇ ਹੋ?
ਕੰਪੋਜੀਸ਼ਨ ਆਪ ਬਣਾ ਕੇ ਦਿੰਦਾ ਮੈਂ ਕਲਾਕਾਰ ਨੂੰ।
ਸੌਖਾ ਹੋ ਜਾਂਦਾ ਨਾ।
ਆਏ ਵਰਤਾਂ ਦੇ ਦਿਨ ਕਹਿੰਦਾ, ਜਿਹੜੇ ਵਰਤ ਲਾ ਕੇ ਗਿਆ।
ਆਹ ਤਾਂ ਹੁਣ ਤਾਜ਼ਾ ਹੀ ਲਿਖਿਆ ਫਿਰ ਵਰਤਾਂ ਦੇ।
ਆਏ ਵਰਤਾਂ ਦੇ ਦਿਨ ਨਾ ਤੂੰ ਕਰੀਂ ਕਿਣ ਮਿਣ। ਮਸਾਂ ਸਾਲ ਪਿੱਛੋਂ ਆਉਂਦਾ ਪੇਕੇ ਜਾਣ ਵਾਲਾ ਦਿਨ, ਆਉਂਦਾ ਚੱਲਿਆ ਰਿਵਾਜ ਪੁਰਾਣਾ, ਵੀ ਵਰਤਾਂ ਨੂੰ ਜਾਣ ਕੁੜੀਆਂ, ਮੈਂ ਵੀ ਹਾਣੀਆਂ ਸਵੇਰੇ ਤੁਰ ਜਾਣਾ। ਹੋਇਆ ਬਾਪੂ ਨੂੰ ਬਲੱਡ, ਬੇਬੇ ਪਈ ਆ ਬਿਮਾਰ, ਚੱਕੀ ਕਾਟੋ ਵਾਂਗੂ ਖੁਸ਼ ਹੋਈ ਫਿਰੇ ਤੂੰ ਤਿਆਰ। ਮੰਨ ਲਈ ਦੀ ਕਿਸੇ ਦੀ ਮਜਬੂਰੀ, ਨੀ ਉੱਥੇ ਕਿਹੜਾ ਦੁੱਧ ਉਤਰੂ, ਕਹਿੰਦਾ ਘਰੇ ਕੁੱਟ ਲਾ ਵੈਰ ਨੇ ਚੂਰੀ।
ਘਰੇ ਕੁੱਟ ਲਾ ਵੈਰ ਨੇ ਚੂਰੀ। ਠੀਕ ਹੈ, ਬਹੁਤ ਵਧੀਆ।
ਸਾਰੇ ਗੀਤ ਮੇਰੇ ਸੱਭਿਆਚਾਰਕ ਹੁੰਦੇ ਆ।
ਹਾਂਜੀ, ਹਾਂਜੀ। ਜ਼ਿਆਦਾਤਰ ਡਿਊਟ ਲਿਖਦੇ ਹੋ ਦੁਕਾਨ?
ਹਾਂ, ਜ਼ਿਆਦਾ ਮੈਂ ਡਿਊਟ ਲਿਖਦਾ। ਇੱਕ ਆਹ ਗੀਤ ਹੁਣ ਉਹਨੇ ਆਪਣੀ ਰਣਜੀਤ ਕੌਰ ਦੀ ਭਾਣਜੀ ਨੀ ਗਾਉਣ ਲੱਗੀ।
ਹਾਂਜੀ।
ਉਹਦੇ ਵਾਸਤੇ ਲਿਖਿਆ ਗੀਤ ਇਹ।
ਜੀ।
ਸਾਰੇ ਟੱਬਰ ਦੀ ਅੰਮੀਏ ਨੀ ਤੈਨੂੰ ਸਿਫਤ ਦੱਸਾਂ ਕੀ ਕੀ, ਪਿੰਡ ਪੇਕਿਆਂ ਦੇ ਆ ਕੇ ਨੀ ਹੁਣ ਮੇਰਾ ਹੁਣ ਲੱਗਦਾ ਨਾ ਜੀ। ਬਹਿ ਪੀੜ੍ਹੀ ਤੇ ਦੇਵਾਂ ਨੀ ਤੈਨੂੰ ਸਭ ਕੁਝ ਦੱਸ ਕੁੜੇ, ਤੈਥੋਂ ਵੀ ਵੱਧ ਮੋਹ ਕਰਦੀ ਆ ਮੇਰੀ ਸੱਸ ਕੁੜੇ। ਕਹਿੰਦੀ ਛਿੰਦਰ ਬਹੁਤ ਸਿਆਣਾ, ਉਹਦਾ ਕੋਈ ਅੰਤ ਨਹੀਂ, ਕਿਸੇ ਕੁੜੀ ਨੂੰ ਮਿਲਣਾ ਮੇਰੇ ਵਰਗਾ ਕੰਤ ਨਹੀਂ। ਹੋਵਾਂ ਨਾ ਕਦੇ ਨਥਾਣੇ ਵਾਲੇ ਨਾਲੋਂ ਵੱਖ, ਹੋਵਾਂ ਨਾ ਕਦੇ ਨਥਾਣੇ ਵਾਲੇ ਨਾਲੋਂ ਵੱਖ ਕੁੜੇ, ਤੈਥੋਂ ਵੀ ਵੱਧ ਮੋਹ ਕਰਦੀ ਹੈ ਮੇਰੀ ਸੱਸ।
ਮੇਰੀ ਸੱਸ।
ਸਾਰੇ ਟੱਬਰ ਦੀ ਸਿਫਤ ਦੱਸੀ ਅੱਜ।
ਹਾਂਜੀ।
ਡਰਾਈਵਰਾਂ ਦਾ ਕਿਵੇਂ ਗੀਤ?
ਕੋਈ ਡਰਾਈਵਰਾਂ ਦਾ ਵੀ ਲਿਖਿਆ ਗੀਤ?
ਬ੍ਰੇਕ ਹੋਣਾ, ਰਿਕਾਰਡ ਹੋਇਆ ਮੇਰਾ ਗੀਤ ਇੱਕ।
ਉਹ ਕਿਹੜਾ ਜੀ?
ਦੇਖ, ਦੱਸਦਾ ਇੱਕ ਮਿੰਟ। ਆਹ ਗੀਤ ਦਿੱਤਾ ਸਾਬਰ ਖਾਨ ਨੂੰ ਮੈਂ।
ਅੱਛਾ, ਸਾਬਰ ਖਾਨ ਨੂੰ ਦਿੱਤਾ ਜੀ?
ਸਾਬਰ ਖਾਨ ਤੇ ਨਵਜੋਤ ਰਾਣੀ ਨੇ।
ਹਾਂਜੀ।
ਬਲਕਾਰ ਅਣਖੀਲੇ ਦੀ ਸਾਲੀ ਤੇ ਸਾਢੂ।
ਅੱਛਾ ਜੀ।
ਉਹ ਲੈ ਕੇ ਗੀਤ ਇਹ ਮੇਰਾ।
ਅੱਛਾ।
ਆਉਂਦੀਆਂ ਨਹੀਂ ਬੱਸਾਂ, ਭਾਬੀ ਹੋ ਗਈ ਹੜਤਾਲ ਨੀ, ਸਾਰੇ ਪੁੱਛ ਗਿੱਛ ਕੀਤੀ, ਪੂਰੀ ਕੀਤੀ ਪੜਤਾਲ ਨੀ। ਕੀ ਕਰੇਗੀ ਅੱਡੇ ਦੇ ਵਿੱਚ ਖੜ੍ਹ ਕੇ, ਜੇ ਆ ਜਾ ਭਾਬੀ ਪਿੰਡ ਚੱਲਣਾ, ਨਾਲ ਬੈਠ ਜਾ ਬੋਹੜ ਤੇ ਚੜ੍ਹ ਕੇ। ਉਹ ਕਹਿੰਦੀ ਕਰ ਦਿੱਤਾ ਫੋਨ ਆਪੇ ਲੈ ਜੂ, ਕਰ ਦਿੱਤਾ ਫੋਨ ਆਪੇ ਆ ਜੂ ਮੈਨੂੰ ਲੈਣ ਵੇ, ਰਸਤੇ 'ਚ ਐਵੇਂ ਲੱਗੂ ਬੁਰਾ ਭਲਾ ਕਹਿਣ ਵੇ, ਫਿਰ ਘਰੇ ਜਾ ਕੇ ਕਰੂਗਾ ਕਚੀਰਾ ਵੀ ਮੈਂ ਨੀ ਤੇਰੇ ਨਾਲ ਚੜ੍ਹਨਾ, ਸ਼ੱਕ ਕਰੂਗਾ ਨਣਦ ਦਾ ਵੀਰਾ।
ਨਣਦ ਦਾ ਵੀਰਾ।
ਇਹ ਦਿੱਤਾ ਉਹਨੂੰ ਸਾਬਰ ਖਾਨ ਨੂੰ।
ਜੀ।
ਇੱਕ ਆਹ ਗੀਤ ਦਿੱਤਾ ਉਹਨੂੰ ਮੈਂ, ਕਿੱਥੋਂ ਮਾਰ ਲਿਆਇਆ ਠੱਗੀ ਵੇ, ਨਾ ਹਿੰਗ ਫਟਕੜੀ ਲੱਗੀ ਵੇ। ਤੇਰੇ ਕਿਵੇਂ ਭਾਈ ਜੀ ਹੱਥ ਲੱਗ ਗਈ, ਸਾਰੀ ਬਹਿ ਕੇ ਦੱਸ ਕਹਾਣੀ ਵੇ, ਜਮਾਂ ਹੇਮਾ ਮਾਲਿਨੀ ਵਰਗੀ ਐ ਮੇਰੀ ਲਿਆਂਦੀ ਨਵੀਂ ਜਠਾਣੀ ਵੇ।
ਜੀ।
ਕਹਿੰਦਾ ਮੇਰੇ ਯਾਰ ਕੋਲੇ ਸੀ ਗੱਡੀ ਨੀ, ਉਹਨੇ ਯਾਰੀ ਪੁਗਾ ਕੇ ਛੱਡੀ ਨੀ। ਲੈ ਆਇਆ ਯੂਪੀ ਸੀਪੀ ਚੋਂ, ਮੇਰੇ ਟੌਰ ਬਣਾਤੀ ਘਰ ਦੀ ਨੀ, ਰੰਨ ਪਿੰਡ ਚੋਂ ਵੇਖਣ ਆਉਂਦੇ ਨੇ, ਰੋਹਤਕ ਦੀ ਰਿਉੜੀ ਵਰਗੀ ਨੀ।
ਰੋਹਤਕ ਦੀ ਰਿਉੜੀ ਵਰਗੀ ਨੀ। ਠੀਕ ਹੈ।
ਆਹ ਹੁਣ ਗੀਤ ਕਰਾਉਣਾ ਮੈਂ ਕਿਸੇ ਤੋਂ, ਹੁਣੇ ਲਿਖਿਆ ਕੱਲ੍ਹ ਪਰਸੋਂ।
ਜੀ।
ਘਰ ਤੋਂ ਦੂਰ ਬੈਠ ਜੇ ਜਾ ਕੇ, ਮੁੜਨਾ ਕਦੋਂ ਤੂੰ ਸੀਜ਼ਨ ਲਾ ਕੇ, ਕੱਲੀ ਛੱਡ ਜੇ ਸੱਜ ਵਿਆਹ ਕੇ, ਤੇ ਤੇਰੀ ਪੁੱਛੇ ਹੂਰ ਵੇ। ਕਿੰਨੀ ਕੁ ਡਰਾਈਵਰਾਂ ਤੋਂ ਜਾਣਾ ਦੂਰ ਵੇ। ਕੰਬਾਈਨ ਵਾਲੇ ਦਾ ਗੀਤ ਆ ਇਹ।
ਜੀ।
ਦੱਸ ਕੀ ਕਰਨ ਕੰਬਾਈਨਾਂ ਵਾਲੇ, ਹੁਣ ਨਾ ਜਾਣ ਡਰਾਈਵਰ ਭਾਲੇ, ਕਿਵੇਂ ਲਾਈਏ ਮਾਲਕ ਨੂੰ ਟਾਲੇ, ਗੱਪ ਮਾਰ ਗੱਪ ਮਾਰ ਨਿੱਤ ਨਿੱਤ ਨੀ, ਹੁੰਦੀ ਵਾਢੀ 'ਚ ਡਰਾਈਵਰਾਂ ਦੀ ਪੂਰੀ ਖਿੱਚ ਨੀ।
ਹਾਂਜੀ ਅੰਕਲ, ਜੇ ਆਪਾਂ ਗੀਤ ਲਿਖਣ ਦੇ ਦੌਰ ਦੀ ਗੱਲ ਕਰੀਏ, ਕਿੰਨਾ ਕੁ ਸਮਾਂ ਹੋ ਗਿਆ ਗੀਤ ਲਿਖਦੇ ਨੂੰ? ਕੁੱਲ ਅੱਜ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਗੀਤ ਲਿਖਦੇ ਨੂੰ?
ਮੈਂ 76 ਦਾ ਗੀਤ ਲਿਖਦਾ।
76?
76, 76 ਦਾ।
76 ਦਾ ਗੀਤ ਲਿਖਦਾ?
ਹਾਂਜੀ।
ਇਹ ਤਾਂ ਕਾਫੀ, ਯਾਨੀ ਕਿ 40-50 ਸਾਲ ਹੋ ਗਏ ਲਿਖਦੇ।
ਹਾਂਜੀ, ਹਾਂਜੀ।
ਤੇ ਉਮਰ ਕਿੰਨੀ ਹੋ ਗਈ ਸਰ ਆਪਣੀ?
ਮੇਰੀ 70 ਦੇ ਨੇੜੇ ਆ, ਇੱਕ ਸਾਲ ਘੱਟ ਆ 70 ਤੋਂ ਬਸ।
70 ਤੋਂ। ਅੱਛਾ, 90 ਦੇ ਵਿੱਚ ਨਾ ਬੜਾ ਗੀਤਾਂ ਦਾ ਦੌਰ ਆਇਆ ਸੀ, ਨਵੇਂ ਮੁੰਡੇ ਕੁੜੀਆਂ ਹਨਾ, ਬੜੇ ਮਾਰਕੀਟ ਵਿੱਚ ਆਏ ਸੀ, ਆਪਣੇ ਬਠਿੰਡੇ ਦੇ ਵੀ ਆਏ ਸੀਗੇ ਆਮ ਵੀ। ਤੇ 90 ਤੋਂ ਲੈ ਕੇ ਨਾ 2000 ਤੋਂ ਲੈ ਕੇ 5 ਤੱਕ ਨਾ ਇੱਕ ਗੀਤਾਂ ਦੀ ਚੋਰੀ ਦਾ ਦੌਰ ਚੱਲਿਆ ਸੀਗਾ।
ਹਾਂਜੀ, ਹਾਂਜੀ।
ਤੇ ਤੁਹਾਡਾ ਵੀ ਕਿਤੇ ਕੋਈ ਗੀਤ ਚੋਰੀ ਹੋਇਆ ਕੋਈ?
ਹਾਂਜੀ, ਹਾਂਜੀ, ਬਹੁਤ ਗੀਤ ਚੋਰੀ ਹੋਏ ਮੇਰੇ ਪਹਿਲਾਂ।
ਤੁਹਾਡੇ ਗੀਤ ਚੋਰੀ ਹੋਈ ਹੈ?
ਹਾਂਜੀ, ਹਾਂਜੀ।
ਕਿਹੜੇ ਕਿਹੜੇ ਗੀਤ ਚੋਰੀ ਹੋਏ? ਕਿਹਨੇ ਕੀਤੇ ਤੁਹਾਡੇ ਗੀਤ ਚੋਰੀ?
ਕਰਤਾਰ ਰਮਲੇ ਨੇ ਸੰਗੋ ਵਾਲੇ ਦੇ ਨਾਂ ਤੇ ਕਰਾਇਆ ਸੀ।
ਅੱਛਾ, ਕਰਤਾਰ ਰਮਲੇ ਨੇ ਸੰਗੋ ਵਾਲੇ ਦਾ ਨਾਮ ਪਾਤਾ।
ਹਾਂਜੀ, ਹਾਂਜੀ।
ਉਹ ਕਿਹੜਾ ਗੀਤ ਸੀ ਸਰ?
ਬੇਬੇ ਫਿਰਦੀ ਐ ਕਾਲਜੋਂ ਹਟਾਉਣ ਨੂੰ, ਮੇਰੇ ਵੀਰ ਮੈਨੂੰ ਕਹਿੰਦੇ ਨੇ ਪੜ੍ਹਾਉਣ ਨੂੰ, ਭਾਬੀ ਸੁਣ ਕੇ ਨਤੀਜਾ ਮੇਰਾ ਲੜ ਪਈ, ਬਾਪੂ ਵੀ ਨਿਰਾਸ਼ ਹੋ ਗਿਆ, ਹੋ ਗਈ ਫੇਲ ਮੈਂ ਪ੍ਰੈਪ ਵਿੱਚ, ਚੰਨਾ ਹੋ ਗਿਆ।
ਚੰਨਾ ਕਿਹੜਾ ਪਾਸ
ਬਾਪੂ ਕਹਿੰਦਾ ਸੀ ਪੜ੍ਹਨ ਮੁੰਡਾ ਘੱਲਿਆ, ਸਾਡਾ ਹੁੰਦਾ ਸੀ ਸਿਨੇਮਾ ਚੰਨੋ ਮੱਲਿਆ।
ਮੱਲਿਆ।
ਮੈਂ ਕਹਿੰਦੀ ਸੀ ਮੇਰੇ ਕਹਿੰਦੇ ਸੀ ਝੁੰਡੀ ਦੇ ਯਾਰ ਸਾਰੇ, ਆਸ਼ਕੀ ਚ ਪਊ ਮਿੱਤਰਾ, ਹੁਣ ਟਿਊਸ਼ਨ ਪਊਗੀ ਰੱਖਣੀ
ਤੇ ਬੀਏ ਕਿਵੇਂ ਹੋਊ ਮਿੱਤਰਾ। ਅੱਛਾ, ਇਸ ਤੋਂ ਇਲਾਵਾ ਹੋਰ ਕਿਹੜਾ ਗੀਤ ਚੋਰੀ ਹੋਇਆ ਤੁਹਾਡੇ ਸਰ?
ਇੱਕ ਸੁਰਿੰਦਰ ਛਿੰਦੇ ਨੇ ਗਾਇਆ ਸੀ, ਉਹ ਚੋਰੀ ਮੇਰਾ ਗੀਤ ਸੀ ਕਰਕੇ।
ਉਹਦੇ 'ਚ ਕਿਹਦਾ ਨਾਂ ਪਤਾ ਸੀਗਾ ਜੀ?
ਪਾਲੀ ਦੇਤਵਾਲੀਏ ਦਾ।
ਉਹ ਕਿਹੜਾ ਗੀਤ ਸੀਗਾ ਜੀ?
ਮੱਸਿਆ ਦਾ ਇਕੱਠ ਵੇਖ ਕੇ ਜੱਟੀ ਵਿੱਚ ਨਾ ਤਲਾਅ ਦੇ ਨਹਾਵੇ, ਸੁੱਖ ਲਈਆਂ ਪੰਜ ਮੱਸਿਆ, ਪਹਿਲੀ ਮੱਸਿਆ
ਪਹਿਲੀ ਮੱਸਿਆ ਕੰਨਾਂ ਨੂੰ ਹੱਥ ਲਾਵੇ।
ਇੱਕ ਇਹਦੇ ਵਿੱਚ ਹੀ ਇੱਕ ਗੀਤ ਹੋਰ ਹੋਇਆ ਸੀ ਮੇਰਾ, ਛੱਡ ਦੇ ਨਾਲ ਮੜਕਦੇ ਤੁਰਨਾ, ਮਨ ਮੋੜਿਆ ਨਾ ਮੁੜ ਕਿਸੇ ਦਾ ਮੁੜਨਾ, ਅੱਗ ਮਚਾਉਂਦੀ ਫਿਰਦੀ ਐ, ਪਾ ਤਾ ਧਾਰੀ ਬੰਨ੍ਹ ਸੁਰਮਾ, ਕਿਉਂ ਮਟਕਾਉਂਦੀ ਫਿਰਦੀ ਐ?
ਮਟਕਾਉਂਦੀ ਫਿਰਦੀ ਹੈ। ਅੱਛਾ, ਇਹ ਗਾਇਆ ਸੀਗਾ ਤੇ ਦੂਸਰੇ ਵਿੱਚ ਇਹ ਤਾਂ ਰਮਲੇ ਨੇ ਜਿਹੜਾ ਹੈਗਾ ਤੇ ਬਹੁਤ ਜ਼ਿਆਦਾ ਹੀ ਮਕਬੂਲ ਗੀਤ ਹੋਇਆ ਸਰ, ਹਨਾ?
ਆਹ ਵੀ ਬਹੁਤ ਮਕਬੂਲ ਸੀ, ਸੁੱਖ ਲਈਆਂ ਪੰਜ ਮੱਸਿਆ।
ਸੁੱਖ ਲਈਆਂ ਪੰਜ ਮੱਸਿਆ ਸੁਣਦੇ ਰਹੇ ਹਾਂ ਨਿੱਕੇ ਹੁੰਦੇ ਗੀਤ। ਅੱਜ ਵੀ ਇਹ ਗੀਤ ਜਾਣੀ ਕਿ ਸਰੋਤਿਆਂ ਦੀ ਆਵਾਜ਼ ਬਣੇ ਹੋਏ ਨੇ। ਹਾਂਜੀ ਸਰ, ਜਾਂਦੇ ਜਾਂਦੇ ਕੀ ਕਹੋਗੇ ਜੀ, ਲਾਸਟ ਸਵਾਲ ਹੈ।
ਮੈਂ ਫਿਕਰਮੰਦ ਮੀਡੀਆ ਵਾਲਾ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਮੇਰੀ ਇੰਟਰਵਿਊ ਕੀਤੀ ਤੇ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ, ਬਹੁਤ ਬਹੁਤ ਧੰਨਵਾਦ।
ਅੱਛਾ ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਫਿਕਰਮੰਦ ਮੀਡੀਆ ਦਾ ਪ੍ਰੋਗਰਾਮ ਜ਼ਿੰਦਗੀ ਤੇ ਗੱਲਾਂ। ਸੋ ਜ਼ਿੰਦਗੀ ਤੇ ਗੱਲਾਂ ਦੇ ਪ੍ਰੋਗਰਾਮ ਦੇ ਵਿੱਚ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਸਿੱਧ ਗੀਤਕਾਰ ਛਿੰਦਰ ਨਥਾਣੇ ਵਾਲਾ, ਜਿਨ੍ਹਾਂ ਦੇ ਤੁਸੀਂ ਬਹੁਤ ਹੀ, ਮੈਨੂੰ ਤਾਂ ਅੱਜ ਪਤਾ ਲੱਗਿਆ ਕਿ ਕਰਤਾਰ ਰਮਲਾ ਤੇ ਸੁਰਿੰਦਰ ਛਿੰਦੇ ਨੇ ਜਿਹੜੇ ਬਹੁਤ ਮਹਾ ਮਕਬੂਲ ਗੀਤ ਆ, ਜਿਹੜੇ ਪ੍ਰਸਿੱਧ ਗੀਤਾਂ ਦੇ ਰਚੇਤਾ ਇਹ। ਤੇ ਅਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ ਕਿ ਅੱਜ ਸਾਡੀ ਮਹਾਨ ਪ੍ਰਸਿੱਧ ਗੀਤਕਾਰ ਨਾਲ, ਇੱਕ ਸ਼ਖਸੀਅਤ ਨਾਲ ਅਸੀਂ ਮਹਿਸੂਸ ਕਰਦੇ ਹਾਂ ਕਿ ਦਰਸ਼ਨ ਕੀਤੇ ਹੋਏ ਸਾਡੇ ਇਹਨਾਂ ਦੀ ਬਦੌਲਤ, ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ। ਸੋ ਫਿਕਰਮੰਦ ਮੀਡੀਆ ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।